ਦਿਨ ਸ਼ਨੀਵਾਰ ਸ਼ਾਮ ਦੇ ਇਦਾਂ ਹੀ ਸਮਾਗਮ ਕਰਵਾਏ ਜਾ ਰਹੇ ਨੇ, ਜਿਸ ਵਿੱਚ Happy Family Life, ਆਨੰਦਮਈ ਪਰਿਵਾਰਿਕ ਜੀਵਨ ਨੂੰ ਲੈ ਕੇ ਪ੍ਰੋਗਰਾਮ ਇੱਕ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਆਪ ਜੀ ਨਾਲ ਟੂ ਵੇ ਇੰਟਰੈਕਸ਼ਨ ਹੋਵੇਗੀ, ਜਿਸ ਵਿੱਚ ਤੁਸੀਂ ਆਪ ਵੀ ਕੋਈ ਸਵਾਲ, ਕੋਈ ਸੁਝਾਅ ਉਸ ਦੇ ਵਿੱਚ ਦੇ ਸਕਦੇ ਹੋ। ਤੇ ਇਸ ਤੋਂ ਇਲਾਵਾ ਅਗਲੇ ਪ੍ਰੋਗਰਾਮ ਦੇ ਵਿੱਚ ਉੱਨੀ ਜੁਲਾਈ ਨੂੰ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪਾਵਨ ਪ੍ਰਕਾਸ਼ ਪੁਰਬ ਆ ਰਿਹਾ ਹੈ, ਜਿਸ ਦੇ ਸੰਬੰਧ ਵਿੱਚ ਸਤਾਰਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਸਜਾਏ ਜਾਣਗੇ, ਜਿਸ ਦਾ ਭੋਗ ਉੱਨੀ ਤਰੀਕ ਨੂੰ ਪਾਇਆ ਜਾਵੇਗਾ। ਆਪ ਸਭ ਸੰਗਤਾਂ ਅੱਗੇ ਬੇਨਤੀ ਹੈ, ਗੁਰੂ ਘਰ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਿਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਗੁਰੂ ਸਾਹਿਬਾਂ ਦੀ ਖੁਸ਼ੀਆਂ ਪ੍ਰਾਪਤ ਕਰੋ। ਤੇ ਜੇ ਕੋਈ ਸੇਵਾ ਪ੍ਰੋਗਰਾਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸੇਵਾ ਲੈਣਾ ਚਾਹੁੰਦਾ ਹੈ ਤੇ ਉਹ ਕਮੇਟੀ ਨੂੰ ਆਪਣੀ ਸੇਵਾ ਦਰਜ ਕਰਵਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਦੂਰੋਂ ਨੇੜਿਓਂ ਚੱਲ ਕੇ ਆਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਸੰਗਤ ਨੂੰ ਬੇਨਤੀ ਹੈ ਕਿ ਜੋ ਆਉਣ ਵਾਲੇ ਸਮਾਗਮ ਹਨ, ਜਿਸ ਤਰ੍ਹਾਂ ਕਿ ਹੁਣੇ ਸੈਕਟਰੀ ਸਾਹਿਬ ਨੇ ਆਪ ਜੀ ਨੂੰ ਦੱਸੇ ਹਨ, ਉਹਨਾਂ ਸਮਾਗਮਾਂ ਵਿੱਚ ਵੀ ਸਾਰਿਆਂ ਨੇ ਇਸੇ ਤਰ੍ਹਾਂ ਹੀ ਹਾਜ਼ਰੀਆਂ ਭਰਨੀਆਂ ਹਨ। ਮੈਂ ਆਪ ਜੀ ਨਾਲ ਛੋਟੀ ਜਿਹੀ ਇੱਕ ਬੇਨਤੀ ਸਾਂਝੀ ਕਰਨੀ ਹੈ ਕਿ ਜੋ ਪ੍ਰੋਗਰਾਮ ਸੈਕਟਰੀ ਸਾਹਿਬ ਨੇ ਦੱਸਿਆ ਹੈ, Happy Family Life, ਜਿਹੜਾ ਕਿ ਆਉਣ ਵਾਲੇ ਸ਼ਨੀਵਾਰ ਜੋ ਹੈ ਪੰਜ ਤਰੀਕ ਹੈ, ਉਸ ਨੂੰ ਆਉਣ ਵਾਲਾ ਸ਼ਾਮ ਨੂੰ Happy Family Life, ਆਨੰਦਮਈ ਪਰਿਵਾਰਕ ਜੀਵਨ। ਆਨੰਦਮਈ ਪਰਿਵਾਰਕ ਜੀਵਨ ਕਿਵੇਂ ਹੋ ਸਕਦਾ ਹੈ ਜੇ ਅਸੀਂ ਗੁਰੂ ਸਾਹਿਬ ਦੇ ਦੱਸੇ ਮਾਰਗ ਅਨੁਸਾਰ ਆਪਣੇ ਪਰਿਵਾਰ ਦੇ ਵਿੱਚ ਜੀਏ ਤਾਂ? ਉਸ ਨਾਲ ਸੰਬੰਧਿਤ ਇਹ ਜੋ ਸਮਾਗਮ ਹੈ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਬਾਹਰ ਤੋਂ ਬੁਲਾਰਿਆਂ ਨੇ ਆਉਣਾ ਹੈ। ਉਹ ਇਸ ਸਟੇਜ ਤੇ ਬੈਠ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਕਿ ਆਪਣੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਵਧੀਆ ਢੰਗ ਨਾਲ ਗੁਰਮਤਿ ਅਨੁਸਾਰ ਰਿਹਾ ਜਾ ਸਕਦਾ ਹੈ। ਗੁਰਮਤਿ ਅਨੁਸਾਰ ਅਸੀਂ ਪਰਿਵਾਰ ਦੇ ਵਿੱਚ ਕਿਵੇਂ ਰਹਿਣਾ, ਸਿੱਖਾਂ ਦੇ ਪਰਿਵਾਰ ਆਪਾਂ ਸਾਰੇ, ਤਾਂ ਸਿੱਖ ਇੱਕ ਸਿੱਖ ਨੂੰ ਗੁਰੂ ਘਰ ਦੇ ਜੋ ਗੁਰੂ ਸਾਹਿਬ ਦੀ ਦੱਸੀ ਮਰਿਆਦਾ ਅਨੁਸਾਰ ਪਰਿਵਾਰ ਵਿੱਚ ਕਿਵੇਂ ਰਹਿਣਾ ਚਾਹੀਦਾ, ਤੇ ਨਾਲ ਦੀ ਨਾਲ ਤੁਹਾਡੇ ਤੋਂ ਸਵਾਲ ਵੀ ਰਹਿਣਗੇ ਕਿ ਜੇ ਕੋਈ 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 ਪ੍ਰਸ਼ਨ ਪੁੱਛਣਾ ਚਾਹੁੰਦਾ ਤਾਂ ਪ੍ਰਸ਼ਨ ਵੀ ਪੁੱਛ ਸਕਦਾ ਕਿ ਕਿ ਮੈਂ ਇਹ ਬਹੁਤ ਕੋਸ਼ਿਸ਼, ਕਈ ਵਾਰ ਅਸੀਂ ਇੱਕ ਦੋ ਪ੍ਰੋਗਰਾਮਾਂ ਤੇ ਗਏ ਹਾਂ, ਉਹਨਾਂ ਦੇ ਬਹੁਤ ਸਾਰੀ ਸੰਗਤ ਪ੍ਰਸ਼ਨ ਪੁੱਛਦੀ ਹੈ, ਤੁਹਾਨੂੰ ਇੱਕ ਪਰਚੀ ਵੀ ਦਿੱਤੀ ਜਾਣੀ ਆ, ਤੁਸੀਂ ਆਪਣਾ ਪ੍ਰਸ਼ਨ ਲਿਖ ਕੇ ਵੀ ਦੇ ਸਕਦੇ ਹੋ ਆਪਣਾ ਨਾਮ ਲਿਖੇ ਬਿਨਾਂ। ਕਈ ਵਾਰ ਸੰਗਤ ਆਪਣੇ ਪ੍ਰਸ਼ਨ ਲਿਖ ਕੇ ਪਾਉਂਦੀ ਹੈ ਕਿ ਮੈਂ ਆਪਣੀ ਬਹੁਤ ਕੋਸ਼ਿਸ਼ ਕੀਤੀ ਆਪਣੇ ਭਰਾ ਦੇ ਨਾਲ ਜਿਹੜਾ ਹੈਗਾ ਉਹ ਸੰਬੰਧ ਚੰਗੇ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਨੂੰ ਆਹ ਪ੍ਰੋਬਲਮ ਆ ਰਹੀ ਹੈ, ਜਾਂ ਆਪਣੇ ਸਾਸੂ ਮਾਂ ਦੇ ਨਾਲ, ਸੱਸ ਦੇ ਨਾਲ ਮੈਂ ਇਹ ਚੰਗੇ ਸੰਬੰਧ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਮੇਰੀ ਸੱਸ ਨਾਲ ਮੇਰੇ ਫਿਰ ਵੀ ਸੰਬੰਧ ਸਹੀ ਨਹੀਂ ਬਣ ਰਹੇ, ਗੁਰੂ ਮਰਿਆਦਾ ਅਨੁਸਾਰ ਸਾਨੂੰ ਕੀ ਕਰਨਾ ਚਾਹੀਦਾ? ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਪ੍ਰਸ਼ਨ ਆਪ ਜੀ ਨਾਲ ਸਾਂਝੇ ਕਰਨਗੇ ਤੇ ਉਹਨਾਂ ਦੇ ਹੱਲ ਵੀ ਦੱਸਣਗੇ ਗੁਰਮਤਿ ਅਨੁਸਾਰ। ਸੋ ਉਸ ਪ੍ਰੋਗਰਾਮ ਵਿੱਚ ਸਾਰੀ ਸੰਗਤ ਨੇ ਜ਼ਰੂਰ ਹਾਜ਼ਰੀਆਂ ਭਰਨੀਆਂ ਜੀ। ਤੁਹਾਡਾ ਦੋ ਚਾਰ ਮਿੰਟ ਮੈਂ ਵੱਧ ਲਏ ਆ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਸੋ ਸਾਰੀ ਸੰਗਤ ਦਾ ਇੱਕ ਵਾਰ ਫਿਰ ਤੋਂ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।